ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ Dhaliwal. ਆਪਾਂ ਪਹੁੰਚ ਚੁੱਕੇ ਹਾਂ ਜੀ ਧਨੌਲੇ ਦੀ ਪਸ਼ੂ ਮੰਡੀ ਦੇ ਵਿੱਚ। ਅੱਜ ਤਰੀਕ ਹੈਗੀ ਜੀ ਸਤਾਈ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ ਜੀ। ਤੇ ਮੰਡੀ ਦੇ ਵਿੱਚ ਜੀ ਮਾਲ ਬਹੁਤ ਜ਼ਿਆਦਾ ਆਇਆ ਹੋਇਆ। ਤੇ ਬਾਈ ਜੀ ਆਪਣਾ YouTube channel ਹੈ ਜੀ Mr Dhaliwal ਛਿਹੱਤਰ, ਇਹਨੂੰ ਬਾਈ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਬਾਈ, ਸ਼ੇਅਰ ਕਰ ਦਿਓ। ਵੀਡੀਓ ਨੂੰ ਬਾਈ ਐਂਡ ਤੱਕ ਲਾਜ਼ਮੀ ਦੇਖੋ। ਤੁਹਾਨੂੰ ਝੋਟੇ, ਮੱਝਾਂ, ਗਾਵਾਂ ਤੇ ਬਹੁਤ ਵਧੀਆ ਬਰੀਡਰ ਤੇ ਦਿਖਾਵਾਂਗੇ ਜੀ ਧਨੌਲੇ ਦੀ ਮੰਡੀ ਦੇ ਵਿੱਚ। ਵੀਡੀਓ ਨੂੰ ਸ਼ੇਅਰ ਨਾ ਸ਼ੇਅਰ ਕਰਨਾ ਨਾ ਭੁੱਲਣਾ ਜੀ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ ਬਾਈ ਜੀ। ਦੇਖੋ ਬਾਈ ਮੰਡੀ ਧਨੌਲੇ ਦੀ, ਆਜੋ ਜੀ ਫਿਰ ਮੰਡੀ ਦੇ ਵਿੱਚ ਦੇਖੋ ਵੀਡੀਓ। ਜੇ ਕਿਸੇ ਪੁਰਾਣੀ ਵੀਡੀਓ ਬਣਵਾਉਣੀ ਆ ਫਿਰ ਆਪਣਾ ਫੋਨ ਨੰਬਰ ਹੈ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਬਾਈ ਕਾਲ ਕਰਿਓ। ਠੀਕ ਹੈ ਜੀ, ਆਜੋ ਬਾਈ ਮੰਡੀ ਦੇ ਵਿੱਚ ਫਿਰ ਦੇਖੋ ਵੀਡੀਓ ਬਾਈ, ਸ਼ੌਂਕ ਨਾਲ ਦੇਖੋ ਬਾਈ ਵੀਡੀਓ। ਧਨੌਲਾ ਮੰਡੀ ਹੈ ਜੀ। ਪਾਸੇ ਆਜੋ ਭਰਾ, ਦਵਾ ਦਵਾ ਹੁਣ ਇੱਧਰਲੇ ਪਾਸੇ ਆਜੋ। ਦੇਖੋ ਜੀ ਮੱਝਾਂ ਮੰਡੀ ਦੇ ਵਿੱਚ ਦੇਖ ਕਰ ਦੋ ਸ਼ੇਅਰ ਬਾਈ। ਉਧਰ ਤੁਹਾਨੂੰ ਬਾਈ ਕਾਟੂ ਮਾਲ ਰਿਹਾ ਜੀ ਇੱਕ, ਉਹ ਆਪਣੀ ਅਗਲੀ ਵੀਡੀਓ 'ਚ ਆਊਗਾ। ਕਾਟੂ ਮਾਲ ਦੇਖਣਾ ਕਿਸੇ ਨੇ, ਉਹ ਅਗਲੀ ਵੀਡੀਓ ਦੇ ਵਿੱਚ ਆਊਗਾ। ਆਪਣਾ ਬਾਈ ਟਰੈਕਟਰ ਵਾਲਾ ਚੈਨਲ ਵੀ ਆ ਫਾਰਮਰ ਕਿੰਗ ਨਾਟ ਗਿਆ। ਜੇ ਕਿਸੇ ਨੇ ਟਰੈਕਟਰ ਦੇਖਣਾ, ਟਰੈਕਟਰ ਦੇਖ ਸਕਦੇ ਹੋ, ਕੋਈ ਮਰਜ਼ੀ ਟਰੈਕਟਰ ਖਰੀਦੋ, ਹਰ ਇੱਕ ਟਰੈਕਟਰ ਦੀ ਵੀਡੀਓ ਬਣਾਉਣੇ ਆਪਾਂ। ਲਓ ਜੀ ਮੱਝ ਆਈ ਪੂਰੀ ਟੌਪ ਕੁਆਲਿਟੀ ਆ, ਕਾਲੀ ਮਗਰ ਕੱਟਾ, ਮੂਰਾ ਨਸਲ ਦੀ ਆ। ਦੇਖੋ ਜੀ ਮੱਝ ਵਧੀਆ ਸੋਹਣੀ ਮੱਝ ਆ, ਬਹੁਤ ਵਧੀਆ ਮੱਝ ਆ ਬਾਈ। ਬਾਈ ਕੀ ਹਾਲ ਆ, ਕਿਵੇਂ ਆ? ਮੈਂ ਕਿਹਾ ਠੀਕ ਹੈ।
ਹਾਂਜੀ ਠੀਕ।
ਕਿਹੜਾ ਪਿੰਡ ਆ ਬਾਈ ਦਾ?
ਰਾਜਗੜ੍ਹ ਜੀ।
ਰਾਜਗੜ੍ਹ ਆਹੀ?
ਹਾਂ ਜੀ, ਲੋਕਲ।
ਠੀਕ ਹੈ, ਰਾਜਗੜ੍ਹ। ਆ ਮੱਝ ਆਪਣੀ ਆ?
ਹਾਂਜੀ,
ਠੀਕ ਹੈ। ਕੀ ਰੇਟ ਰੂਟ ਕਰਤਾ ਬਾਈ ਦਾ?
ਇੱਕ ਤੀਹ ਕਰਦੇ ਆ ਜੀ।
ਇੱਕ ਲੱਖ ਤੀਹ ਹਜ਼ਾਰ। ਮਗਰ ਕੱਟਾ ਹਨਾ।
ਹਾਂ, ਕੱਟਾ ਜੀ।
ਦੁੱਧ ਵਧੀਆ ਦਿੰਦੀ ਆ ਬਾਈ?
ਹਾਂ, ਦੁੱਧ ਵਧੀਆ। ਹਾਂ, ਦੁੱਧ ਵਧੀਆ ਨੇ, ਸੀਲ ਬਹੁਤ ਆ ਗਈ।
ਅੱਛਾ ਠੀਕ ਹੈ,
ਜਮੇ ਜਾਂ ਬਦਲ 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 ਬੈਠੀ ਆ ਚਾਹੇ।
ਠੀਕ ਹੈ। ਦੇਖੋ ਬਾਈ ਸੀਲ ਕਿੰਨੀ ਆ ਮੱਝ।
ਪੂਰੀ ਸੀਲ ਮੱਝ ਆ, ਬਦਲ ਬੈਠੀ ਆ, ਪੈਰ ਨਹੀਂ ਚੱਕਦੀ ਜਮਾਂ ਹੀ।
ਠੀਕ ਠੀਕ ਹੈ ਬਾਈ। ਦੇਖੋ ਬਾਈ ਜੀ, ਠੀਕ ਹੈ ਬਾਈ।
ਘਰੂ ਮੱਝ ਆ ਗਈ।
ਕਿੰਨੇ ਸੂਆ ਬਾਈ?
ਦੂਜੇ।
ਦੂਜੇ ਸੂਏ। ਫੋਨ ਨੰਬਰ ਦੱਸਿਓ ਆਪਣਾ।
ਨੜਿਨਵੇਂ ਇੱਕ ਸੌ ਛਪੰਜਾ ਉਣੱਤਰ ਛੇ ਸਤਾਨਵੇਂ।
ਠੀਕ ਹੈ, ਠੀਕ ਹੈ। ਨੌ ਕੀ ਬਾਈ?
ਸੁਖਵਿੰਦਰ ਸਿੰਘ।
ਠੀਕ ਹੈ। ਆ ਬਾਈ ਨੂੰ ਮਿਲੇ ਬਾਈ, ਮੱਝ ਬਹੁਤ ਵਧੀਆ ਦੇਖੋ।
ਘਰ ਦੀਆਂ ਮੱਝਾਂ ਨੇ।
ਠੀਕ ਹੈ ਜੀ। ਤਾਂ ਤੀਜੇ ਸੂਏ ਬਾਈ?
ਦੂਜੇ।
ਦੂਜੇ ਸੂਏ ਬਾਈ ਮੱਝ, ਦੂਜੇ ਸੂਏ ਵਧੀਆ।
ਅਸੀਂ ਤਾਂ ਬਿਨਾਂ ਕੱਟੂ ਤੋਂ ਵੀ ਚੋ ਲੈਣੇ ਨੇ।
ਠੀਕ ਹੈ ਬਾਈ, ਠੀਕ ਹੈ। ਬਸ ਸੀਲ ਆ ਫਿਰ ਤਾਂ ਫਿਰ ਮਿਲਣੀ ਹੈ ਜਾਂ ਸੀਲ ਆ ਪਸ਼ੂ।
ਬਿਨਾਂ ਕੱਟੂ ਤੋਂ। ਹਾਂ, ਜਾਂ ਮਰਜੀ ਉੱਠ ਕੇ ਬਹਿ ਜਾ।
ਮਰਜ਼ੀ ਨਾਲ ਹੀ ਆ, ਬੁੜੀਆਂ ਧੱਕੇ ਨਾਲ ਛਡਾ ਦਿੰਦੀਆਂ ਨੇ ਕੱਟਰੂ।
ਅੱਛਾ ਬਾਈ ਠੀਕ ਹੈ।
ਵੀ ਕੋਈ ਕੱਟ ਕੱਟਿਆ ਹੋ ਜੂ।
ਹਾਂ ਬਹੁਤ ਵਧੀਆ ਮੱਝ ਹੈ ਜੀ। ਠੀਕ ਹੈ ਜੀ।
ਅਸੀਂ ਦੂਜੇ ਮੱਝਾਂ ਨੇ ਘਰੇ ਬਿਨਾਂ ਕੱਟੂ ਚੋਣਾ।
ਅੱਛਾ ਬਾਈ ਠੀਕ ਹੈ।
ਥਾਪੀ ਦੇ ਕੇ ਬਸ।
ਦੇਖੋ ਜੀ ਕਿਆ ਬਾਤ ਹੈ ਜੀ।
ਘਰ ਦੀਆਂ ਮੱਝਾਂ ਨੇ।
ਆਹ ਬਾਈ ਨੂੰ ਮਿਲੋ ਬਾਈ, ਪਿੰਡ ਰਾਜਗੜ੍ਹ। ਫੋਨ ਨੰਬਰ ਤੁਹਾਨੂੰ ਦੱਸਤਾ। ਠੀਕ ਹੈ।
ਬਿੰਦਰ ਸਿੱਧੂ।
ਸਿੱਧੂ ਜੀ ਬਾਈ, ਬਿੰਦਰ ਸਿੱਧੂ ਬਾਈ।
ਬਿੰਦਰ ਸਿੱਧੂ।
ਕਰ ਦੋ ਸ਼ੇਅਰ ਬਾਈ। ਬਾਈ ਧਨੌਲਾ ਪਸ਼ੂ ਦੇ ਮੰਡ, ਧਨੌਲਾ ਪਸ਼ੂ ਮੰਡੀ ਦੇ ਵਿੱਚ ਦੇਖੋ ਬਾਈ ਬੜਕਾ ਖੜਾ ਪੂਰਾ ਝੋਟੀ ਦਾ। ਦੇਖੋ ਜੀ ਬੜਕਾ, ਕਿਆ ਬਾਤ ਹੈ ਜੀ। ਇਧਰ ਖੜਾ ਜੀ ਝੋਟਾ, ਪੂਰਾ ਨਸਲ ਦਾ ਝੋਟਾ ਦੇਖੋ, ਪੂਰਾ ਕਾਇਮ ਆ ਝੋਟਾ। ਦੇਖੋ ਜੀ ਠੰਡਾ ਤੇ ਇਧਰ ਇੱਕ ਬੱਸਾ ਬਾਈ, ਦੇਖ ਸਕਦੇ ਹੋ ਵੀਡੀਓ ਵਿੱਚ। ਆਪਣਾ YouTube channel ਹੈ ਜੀ Mr Dhaliwal ਛਿਹੱਤਰ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਬਾਈ ਜੀ। ਧਨੌਲਾ ਮੰਡੀ ਆ ਤੇ ਸਤਾਈ ਤਰੀਕ ਆ, ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਆ। ਇਧਰ ਮੱਝ ਦੇਖੋ ਜੀ, ਬਹੁਤ ਟੌਪ ਕੁਆਲਿਟੀ ਦੀ ਮੱਝ ਆ ਵੀਡੀਓ ਦੇ ਵਿੱਚ। ਦੇਖ ਧਨੌਲਾ ਮੰਡੀ ਆ ਜੀ, ਮਾਰੋ ਦੂਰ ਤੱਕ ਨਿਗਾਹ, ਮੰਡੀ ਵਧੀਆ ਭਰੀ ਹੈ ਜੀ। ਦੇਖੋ ਜੀ, ਬਹੁਤ ਵਧੀਆ ਚੋਟੀ ਚੋਟੀ ਦੀਆਂ ਮੱਝਾਂ ਪਹੁੰਚ ਚੁੱਕੀਆਂ ਮੰਡੀ ਦੇ ਵਿੱਚ ਜੀ। ਦੇਖੋ ਜੀ, ਕਿਆ ਬਾਤਾਂ ਨੇ ਬਈ। ਧਨੌਲਾ ਪਸ਼ੂ ਮੰਡੀ ਦੇਖੋ ਜੀ। ਕਾਇਮ ਆ ਜੀ ਗੱਲਬਾਤ, ਅੱਗੇ ਚੱਲਦੇ ਹਾਂ। ਤਾਂ ਆ ਗਿਆ ਝੋਟਾ ਵੀ ਪੂਰਾ ਟੌਪ ਆ ਬਈ, ਕੁਆਲਿਟੀ ਦਾ ਝੋਟਾ। ਦੇਖੋ ਝੋਟਾ ਕੱਟਾ ਵਧੀਆ ਜੀ, ਕੱਟਾ ਹੀ ਹਲੇ ਡੇਢ ਕੁ ਸਾਲ ਦੋ ਸਾਲ ਦਾ ਹੋਊ, ਡੇਢ ਸਾਲ ਦਾ। ਢੁੰਡੀਆਂ ਢੁੰਡੀਆਂ ਪਾਈਆਂ ਨੇ ਸਿੰਗਾਂ ਦੇ ਵਿੱਚ, ਮੋਹਰਾ ਨਸਲ ਦਾ ਜੀ। ਦੇਖ ਸਕਦੇ ਹੋ ਝੋਟਾ, ਝੋਟਾ ਹਲੇ ਬਣਨਾ ਇਹਨੇ। ਲਓ ਜੀ, ਚੱਲਦੇ ਆ ਜੀ ਅੱਗੇ। ਇੱਕ ਇੱਧਰ ਆ ਗਈ ਜੀ ਅਮਰੀਕਨ ਗਾਂ, ਦੇਖ ਸਕਦੇ ਹੋ। ਜਰਸੀ ਹੈ ਕਿ ਦੂਜੀ ਇਹ, ਮੈਨੂੰ ਇਹਨਾਂ ਬਾਰੇ ਇੰਨਾ ਪਤਾ ਨਹੀਂ ਹੈਗਾ। ਦੇਖੋ ਜੀ ਗਾਂ ਦੇਖੋ, ਸਾਹੀਵਾਲ ਲੱਗਦੀ ਹੈ ਯਾਰ, ਅਮਰੀਕਨ ਹੀ ਆ ਬਈ, ਅਮਰੀਕਨ ਹੀ ਆ, ਸਾਹੀਵਾਲ ਨਹੀਂ ਹੈਗੀ ਇਹ। ਬਹੁਤ ਭਾਰੀ ਗਾਂ ਬਈ, ਦੇਖ ਸਕਦੇ ਹੋ ਗਾਂ ਪੂਰੀ ਘੈਂਟ ਆ, ਮਗਰ ਬੱਸਾ। ਲਓ ਬਈ ਇੱਧਰ ਦੇਖੋ ਮੱਝਾਂ ਗਾਈਆਂ, ਆਹ ਖੜੀ ਆ ਗਾਂ ਬਈ, ਪੂਰੀ ਟੌਪ ਮੱਝ ਖੜੀ ਆ ਪੂਰੀ ਵਧੀਆ। ਇਹਦੇ ਲੱਗੇ ਹੋਏ ਬਈ, ਚੋਈ ਜਾਂਦਾ ਬਾਈ, ਧਾਰਾਂ ਮਾਰ ਮਾਰ ਕੇ ਦੇਖਦਾ। ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਪਾਸ ਹੁੰਦੀ ਆ ਤੇ ਨਾ ਹੁੰਦੀ ਆ ਉਹਦਾ ਮਗਰ ਪਤਾ ਲੱਗੂਗਾ ਨਾ। ਮੱਝ ਵਧੀਆ ਲੱਗਦੀ ਆ ਜੀ, ਦੇਖੋ ਵੀਡੀਓ ਦੇ ਵਿੱਚ ਕੁਆਲਿਟੀ ਦੀ ਮੱਝ ਹੈ ਜੀ। ਧਨੌਲਾ ਮੰਡੀ ਹੈ। ਸ਼ੇਅਰ ਕਰ ਦਿਓ ਜੀ ਵੀਡੀਓ ਦੱਬ ਕੇ। ਝੋਟਾ ਆ ਗਿਆ ਯਾਰ, ਆਹ ਵੀ ਝੋਟਾ ਬਹੁਤ ਵਧੀਆ ਜੀ, ਕਾਲਾ ਪਿਓਰ ਕਾਲਾ ਝੋਟਾ। ਝੋਟੇ ਬਹੁਤ ਕਾਲੇ ਬਾਈ। ਜਿਉਂ ਮੇਲਾ ਲੱਗਣ ਲੱਗਿਆ ਧਨੌਲਾ ਬੀ ਐਫ ਏ ਦਾ, ਤੇ ਮੁੰਡੇ ਅੱਜ ਕੱਲ੍ਹ ਦੇ ਨੌਜਵਾਨ ਝੋਟੇ ਬਹੁਤ ਪਾਲਦੇ ਹੈਗੇ, ਵਧੀਆ ਗੱਲ ਆ। ਠੀਕ ਹੈ ਜੀ, ਬਹੁਤ ਵਧੀਆ ਗੱਲ ਆ। ਝੋਟੇ ਬਹੁਤ ਆਏ ਵੇ ਮੰਡੀ ਦੇ ਵਿੱਚ। ਦੇਖੋ ਬਾਈ, ਕਰ ਦਿਓ ਸ਼ੇਅਰ। ਉਹ ਬਾਈਆਂ ਦਾ ਕੱਟਾ ਹੈਗਾ। ਇੱਕ ਆਹ ਖੜੀ ਆ ਜੀ ਖੜਵੰਜੀ ਜੀ। ਦੇਖੋ ਇੱਕ ਝੋਟਾ ਆ ਗਿਆ, ਇੱਕ ਝੋਟਾ ਆ ਗਿਆ, ਝੋਟਾ ਵੀ ਪੂਰਾ ਕਾਇਮ ਆ। ਦੇਖੋ ਬਈ ਝੋਟਾ ਹੈਗਾ ਚਾਰ ਸਾਲ ਦਾ ਝੋਟਾ, ਚਾਰ ਕੁ ਸਾਲ ਦੀ ਉਮਰ ਹੈਗੀ ਇਹਦੀ।
ਚਾਰ ਦਾ ਕਿਹੜੇ ਪਿੰਡ ਹੈ? ਸਪਾਲ ਬਾਲੀਆਂ ਬਾਲੀਆਂ ਜੀ। ਕਿਹੜੀ ਕੁਆਲਿਟੀ ਦਾ ਇਹ? ਕਿਹੜੀ ਕੁਆਲਿਟੀ ਦਾ? ਕਿਹੜਾ ਬਾਜ ਦਾ ਝੋਟਾ ਇਹ? ਕਿਹੜਾ ਬਾਜ ਦਾ ਮਾਡਲ ਕਿਹੜਾ ਇਹ? ਅੱਛਾ, ਕਰ ਦੋ ਵੀ ਸ਼ੇਅਰ ਦੱਬ ਕੇ। ਬਾਈ ਕਹਿੰਦੇ ਮਾਡਲ ਦਾ ਨਹੀਂ ਪਤਾ ਸਾਨੂੰ, ਫੇਰ ਰੱਖਿਆ ਕਿਉਂ ਆ ਬਈ, ਹਨਾ ਵੀ ਪਤਾ ਹੀ ਨਹੀਂ ਹੈਗਾ ਆਪਦੀ ਚੀਜ਼ ਬਾਰੇ। ਦੇਖੋ ਗਾਈਆਂ, ਦੇਖੋ ਬੈੜੀਆਂ ਬਹੁਤ ਅੱਛੀਆਂ ਸੀ। ਦੇਖੋ ਜੀ, ਬਹੁਤ ਅੱਛੀਆਂ ਅੱਛੀਆਂ ਬੈੜੀਆਂ ਗਾਈਆਂ ਧਨੌਲੇ ਦੀ ਮੰਡੀ ਦੇ ਵਿੱਚ। ਮਾਰਦਾ ਹਾਰਨ, ਦੇਖ ਸਕਦੇ ਹੋ। ਮੂੰਹ ਪਤਾ ਨਹੀਂ ਕੀ ਗੱਲ ਆ, ਮੂੰਹ ਪਰਾਂ ਨੂੰ ਕਰਦੇ ਨੇ। ਦੇਖੋ ਜੀ, ਸਾਰੇ ਦੇ ਮੂੰਹ ਨੇ ਇੱਧਰ ਹੀ ਹੈ। ਵੀਡੀਓ ਕਰ ਦੋ ਬਈ ਸ਼ੇਅਰ। ਦੇਖੋ ਗਾਈਆਂ ਟੌਪ ਕੁਆਲਿਟੀ ਦੀਆਂ ਗਾਈਆਂ ਬਈ। ਕੋਈ ਬੰਦਾ ਬਈ ਰੇਟ ਦੱਸ ਹੀ ਨਹੀਂ ਰਿਹਾ ਯਾਰ। ਗਾਈਆਂ ਗੂਈਆਂ ਤਾਂ ਵਧੀਆ ਨੇ, ਮੰਡੀ ਵੀ ਵਧੀਆ ਭਰੀ ਹੈ। ਉਹ ਇੱਧਰਲੀ ਸਾਈਡ ਆ, ਇੱਧਰਲੀ ਸਾਈਡ ਦੇਖੋ, ਦੇਸੀ ਗਾਂ ਖੜੀ ਆ ਬਹੁਤ ਸੋਹਣੀ, ਦੇਖ ਸਕਦੇ ਹੋ ਜੀ। ਮੰਡੀ ਦੇਖੋ ਜੀ, ਮੰਡੀ ਬਹੁਤ ਵਧੀਆ ਵਧੀਆ ਭਰੀ ਹੈ। ਮੱਝਾਂ ਦੇਖੋ, ਐਵੇਂ ਗੱਲਬਾਤ ਆ। ਮੁਰ੍ਹਾ ਨਸਲ ਦੀਆਂ ਮੱਝਾਂ ਨੇ। ਵੀਡੀਓ ਕਰ ਦਿਓ ਬਈ ਸ਼ੇਅਰ ਦੱਬ ਕੇ ਭਰਾਵੋ। ਧਨੌਲਾ ਪਸ਼ੂ ਮੰਡੀ ਹੈ, ਧਨੌਲਾ ਪਸ਼ੂ ਮੰਡੀ ਹੈ ਜੀ। ਦੇਖ ਸਕਦੇ ਹੋ ਮੱਝਾਂ, ਕਿਆ ਬਾਤਾਂ ਜੀ, ਬੱਲੇ ਬੱਲੇ ਬੱਲੇ। ਗਾਂ ਦੇਖੋ ਜੀ, ਥਾਂ ਥੋੜੀ ਜਿਹੀ ਲਿੱਸੀ ਹੈ ਪਰ ਚੱਡਾ ਚੁੱਡਾ ਕੱਢ ਜੂ ਹੌਲੀ ਹੌਲੀ ਇਹ। ਲਓ ਬਈ, ਇੱਕ ਇੱਧਰ ਆ ਗਈ ਗਾਂ, ਦੋ ਆ ਗਈਆਂ ਬਈ ਗਾਈਆਂ ਦੋ ਇੱਧਰ, ਦੇਖ ਸਕਦੇ ਹੋ। ਗਾਈਆਂ ਬਹੁਤ ਆਈਆਂ ਜੀ ਮੰਡੀ ਦੇ ਵਿੱਚ। ਦੇਖੋ ਬਈ ਇੱਧਰ ਮਾਰੋ ਨਿਗਾਹ, ਇਸ ਗਾਈਆਂ ਆ ਗਈਆਂ ਇੱਧਰ ਬਾਈ। ਗਾਈਆਂ ਦੇ ਝੋਟੇ ਬਹੁਤ ਆਏ ਅੱਜ, ਬਰਾਬਰ ਹੀ ਆ ਮੱਝਾਂ ਦੇ, ਉਹਨੇ ਮੱਝਾਂ ਉਹਨੇ ਗਾਈਆਂ। ਧਨੌਲਾ ਪਸ਼ੂ ਮੰਡੀ ਦੇ ਵਿੱਚ ਸਤਾਈ ਤਰੀਕ ਵਾਲੀ ਇਹ। ਦੇਖੋ ਜੀ, ਕਰੋ ਗੱਲਬਾਤ। ਦੇਖੋ ਬਾਈ ਮੰਡੀ, ਮੰਡੀ ਪੂਰੀ ਗਰਮਾ ਗਰਮਾ, ਸੌਦੇ ਸੌਦੇ ਹੋਈ ਜਾਂਦੇ ਆ ਵਿੱਚ ਤਾਂ। ਕਿਆ ਬਾਤ ਹੈ ਜੀ। ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਮਾਰ ਲਈ ਧਾਰ ਜੀ ਲੈ ਕੇ ਅਮਰੀਕਨ ਆਪਦੀ, ਦੇਖ ਸਕਦੇ ਹੋ। ਆਪਾਂ ਦਿਖਾ ਸਕਦੇ ਹਾਂ ਬਾਈ, ਰੇਟ ਘੱਟ ਹੀ ਦੱਸਦੇ ਆ ਇੱਥੇ, ਠੀਕ ਹੈ। ਦੇਖੋ ਜੀ, ਆਪਾਂ ਚੈਨਲ ਚਲਾਉਣਾ ਗਾ ਹਜੇ, ਆਪਾਂ ਦਿਖਾਈ ਸਕਦੇ ਹਾਂ। ਕਰ ਦਿਓ ਸ਼ੇਅਰ ਜੀ। ਗਾਂ ਵੀ ਵਧੀਆ ਜੀ, ਸਿੰਗਲ ਹੈ, ਸਿੰਗਾਂ ਵਾਲੀ ਗਾਂ ਜੀ ਇਹ, ਦੇਖ ਸਕਦੇ ਹੋ।
ਗਾਂ ਵਧੀਆ ਬਾਈ। ਬ੍ਰੈਡ ਆ ਗਏ ਜੀ, ਬ੍ਰੈਡ ਖਾ ਲਓ ਧਨੌਲੇ ਦੀ ਮੰਡੀ ਦੇ ਵਿੱਚ। ਚਾਹ ਚੂਹ ਸਾਰਾ ਕੁਛ ਵਧੀਆ ਬਾਈ। ਕਰ ਦੋ ਸ਼ੇਅਰ ਦੱਬ ਕੇ। ਕਿਉਂ, ਕਿਵੇਂ ਆ? ਆ ਗਿਆ ਹੈ। ਬਸ ਚਾਹ ਪੀ ਲਾਂਗੇ, ਕੋਈ ਨਾ, ਪਹਿਲਾਂ ਵੀਡੀਓ ਬਣਾ ਲਈਏ। ਲਓ ਜੀ, ਬਹੁਤ ਵਧੀਆ ਮੰਡੀ ਹੈ ਜੀ। ਆਉਣਾ ਮੈਂ। ਲਓ ਜੀ, ਨਿੰਬੂ ਵਾਲਾ ਪਾਣੀ ਵੀ ਹੈ ਜੀ, ਸਾਰਾ ਕੁਛ ਹੈ ਜੀ। ਗਰਮੀ ਤੋਂ ਰਹਿਤ ਨਿੰਬੂ ਵਾਲਾ ਪਾਣੀ ਠੰਡਾ। ਆ ਗਈਆਂ ਜੀ ਮੱਝਾਂ ਕੁਛ। ਮੰਡੀ ਸਾਰੀ ਡੱਕੀ ਵੀ ਆਈ ਅੱਜ, ਵਧੀਆ ਸਤਾਈ ਦੀ। ਜਿਵੇਂ ਐਂ ਲੱਗਦਾ ਸੀ ਵੀ ਕੋਈ ਮਾਲ ਘੱਟ ਆਊਗਾ, ਵੀ ਮਾਲ ਫਿਰ ਵੀ ਵਧੀਆ ਆ ਗਿਆ ਜੀ ਮੰਡੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਧਨੌਲੇ ਦੀ ਦੇ ਵਿੱਚ। ਲਓ ਜੀ, ਕਰ ਦਿਓ ਸ਼ੇਅਰ ਬਾਈ ਦੱਬ ਕੇ। ਗਾਂ ਖੜੀ ਆ ਇਧਰ, ਮੱਝ ਖੜੀ ਆ ਟਰੱਕ ਵਰਗੀ, ਦੇਖ ਟਰੱਕ ਜਿੱਡੀ ਮੱਝ ਹੈ। ਘੱਟੋ ਘੱਟ ਡੇਢ ਡੇਢ ਦੋ ਲੱਖ ਰੁਪਏ ਮੰਗਦਾ ਉਹਦਾ। ਦੇਖੋ ਜੀ, ਕਿਆ ਬਾਤ ਹੈ ਜੀ। ਗਾਈਆਂ ਵਾਲੀਆਂ ਜੀ, ਗਾਈਆਂ ਗਾਈਆਂ ਦੇਖੋ ਜੀ, ਵਧੀਆ ਵਧੀਆ ਚੱਡਿਆਂ ਵਾਲੀਆਂ। ਆਹ ਹਾ, ਲਓ ਵੀ ਏਕੜ ਉਖੜ ਲਾਈਆਂ ਵੀਆਂ ਪੂਰੀਆਂ ਟੌਰ ਨਾਲ ਅਗਲੇ ਦੀਆਂ। ਦੇਖ ਸਕਦੇ ਹੋ। ਇਹ ਸੌਦੇ ਦੇ ਸੌਦੇ ਹੋਈ ਜਾਂਦੇ ਆ ਪੂਰੇ ਫੁੱਲ ਬਟਾ ਫੁੱਲ ਤਿਆਰ ਖੜਿਆ ਬਾਈ। ਤਾਂ ਦੇਖੋ, ਗਾਂ ਦੇਖੋ ਬਾਈ ਤੁਸੀਂ, ਪੂਰੀ ਐਨ ਤਿਆਰ ਹੈਗਾ, ਘੈਂਟ ਆ ਪੂਰੀ। ਉਹ ਕਰ ਦੋ ਸ਼ੇਅਰ। ਇਹਦਾ ਮੱਝ ਦੇ ਵੀ ਲੱਗੇ ਹੋਏ ਵਪਾਰੀ ਪੂਰੇ ਫੁੱਲ, ਦੇਖ ਸਕਦੇ ਹੋ। ਤੋਰ ਲਈ ਬਾਈ ਨੇ ਮੱਝ। ਦੇਖੋ ਮੱਝ ਸੋਹਣੀ ਆ ਬਾਈ, ਝੋਟੀ ਲੱਗਦੀ ਆ ਬਾਈ। ਦੇਖੋ ਜੀ, ਕਿਆ ਬਾਤ ਹੈ, ਝੋਟੀ ਬਹੁਤ ਅੱਛੀ ਝੋਟੀ ਹੈ। ਕਮਾਲ ਦੀ ਗੱਲਬਾਤ ਹੈ, ਕਿਆ ਬਾਤ ਹੈ। ਕਰ ਦਿਓ ਸ਼ੇਅਰ। ਝੋਟੀ ਵਧੀਆ ਜੀ, ਸੂਣ ਵਾਲੀ ਲੱਗਦੀ ਹੈ ਹਨਾ। ਲਓ ਜੀ, ਮੰਡੀ ਵਧੀਆ ਲੱਗੀ ਆ, ਦੇਖ ਸਕਦੇ ਹੋ ਧਨੌਲਾ ਪਸ਼ੂ ਮੰਡੀ। ਗਾਈਆਂ ਗਾਈਆਂ ਇਹ ਦੇਸੀ ਗਾਂ ਪੂਰੇ ਟੌਪ ਕੁਆਲਿਟੀ ਦੀ, ਦੇਸੀ ਗਾਂ ਪੂਰੇ ਟੌਪ ਮਾਡਲ ਵਾਲੇ। ਦੇਖੋ ਜੀ, ਵੀਡੀਓ ਕਰ ਦਿਓ ਸ਼ੇਅਰ ਜੀ। ਲਓ ਬਾਈ, ਇੱਕ ਇੱਧਰ ਆ ਗਈ ਟੌਪ ਕੁਆਲਿਟੀ ਦੀ। ਮੰਡੀ ਪੂਰੀ ਫੁੱਲ ਭਰੀ ਆ ਬਾਈ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਪਸ਼ੂ ਮੰਡੀ ਧਨੌਲਾ ਜੀ, ਮੱਝਾਂ ਤੇ ਗਾਵਾਂ ਦੀ ਤੇ ਝੋਟਿਆਂ ਦੀ, ਝੋਟੀਆਂ ਦੀ। ਦੇਖੋ ਜੀ, ਕਿਆ ਬਾਤਾਂ ਨੇ ਜੀ। ਜੀ ਬਾਈ ਜੀ ਦੇ ਵਪਾਰੀ ਜੇ ਲੱਗੇ ਹੋਏ। ਆਹ ਮੱਝ ਖੜੀ ਆ। ਇੱਕ ਗਾਂ ਆ ਗਿਆ ਜਰਾ, ਗਾਵਾਂ ਬਹੁਤ ਸੋਹਣੇ ਸੋਹਣੇ ਆ ਗਈਆਂ, ਤੁਸੀਂ ਦੇਖ ਸਕਦੇ ਹੋ। ਵੀਡੀਓ ਕਰ ਦਿਓ ਸ਼ੇਅਰ। ਲਓ ਜੀ, ਇੱਧਰ ਤਾਂ ਮਾਲ ਘੱਟ ਹੈ ਜੀ।
ਇੱਧਰ ਮਾਲ ਘੱਟ ਆ ਥੋੜਾ ਜਿਹਾ। ਦੇਖੋ ਜੀ, ਕਾਇਮ ਆ ਗੱਲਬਾਤ ਬਾਈ। ਇਹ ਮੱਝ ਬਹੁਤ ਟੌਪ ਦੀ ਇਹੀ ਜੀ, ਦੁੱਧ ਬਹੁਤ ਦਿੰਦੀ ਹੁੰਦੀ ਆ ਬਾਈ। ਆਹ ਮੱਝ ਜਿਹੜੀ ਆਹ ਕੁਆਲਿਟੀ ਹੁੰਦੀ ਆ, ਦੁੱਧ ਆਧਾਰੀ ਮੱਝ ਹੁੰਦੀ ਆ ਇਹ। ਆਹ ਗਾਂ ਖੜੀ ਆ ਜੀ, ਬਹੁਤ ਵਧੀਆ, ਦੇਖ ਸਕਦੇ ਹੋ ਤੁਸੀਂ। ਮਗਰ ਵੱਛੀ ਆ, ਗਾਂ ਬਹੁਤ ਵਧੀਆ ਜੀ। ਡੀ ਗੱਡੀ ਜਿੱਡੀ ਹੈ ਜੀ ਗਾਂ, ਤੁਸੀਂ ਦੇਖ ਸਕਦੇ ਹੋ। ਡੀ ਗੱਡੀ ਨੂੰ ਮਾਤ ਪਾਉਂਦੀ ਹੈ ਜੀ। ਗਾਂ ਬਹੁਤ ਵੱਡੀ ਹੈ ਜੀ, ਉੱਚੀ ਆ, ਲੰਮੀ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕਰ ਦਿਓ ਬਾਈ ਸ਼ੇਅਰ ਦੱਬ ਕੇ ਭਰਾਵੋ। ਲਓ ਜੀ ਜੀ ਧਨੌਲਾ ਮੰਡੀ ਦੇਖ ਸਕਦੇ ਹੋ ਤੁਸੀਂ, ਵਧੀਆ ਤਰੀਕੇ ਨਾਲ ਭਰੀ ਵੀ ਅੱਜ ਤਾਂ। ਵਿੰਡੇ ਬੋਲੀ ਜਾਂਦੇ ਆ ਬਾਈ, ਵਿੰਡੇ ਦੇਖ ਸਕਦੇ ਹੋ ਤੁਸੀਂ ਪਹਾੜੀ ਚੱਕਰਾਂ ਤੇ ਮੰਡੀ ਦੇ ਵਿੱਚ। ਲਓ ਜੀ, ਆਹ ਗਾਂ ਵੀ ਵਧੀਆ ਜੀ, ਰਾਠੀ ਰਾਠੀ ਗਾਂ ਪੂਰੀ ਸਿਰੇ ਦੀ ਹੈ। ਦੇਖੋ ਜੀ, ਰਾਠੀ ਗਾਂ ਦੇਖ ਸਕਦੇ ਹੋ ਬਾਈ। ਗਾਈਆਂ ਮੱਝਾਂ ਧਨੌਲੇ ਦੀ ਮੰਡੀ ਤੇ ਮਾਰਦੀਆਂ ਹਾਰਨ ਤੁਸੀਂ ਦੇਖ ਸਕਦੇ ਹੋ। YouTube channel ਆਪਣਾ ਫਾ ਹੈਗਾ ਜੀ Mr Dhaliwal ਛਿਹੱਤਰ, ਟਰੈਕਟਰਾਂ ਵਾਲਾ ਹੈਗਾ ਜੀ ਫਾਰਮਰ ਕਿੰਗ ਲੰਘ ਗਿਆ। ਲਓ ਜੀ, ਕੌੜਾ ਵਿੱਚ ਦਾ ਮਾਲ ਤੇ ਵਿੱਚ ਮਾਲ ਵਧੀਆ ਹੁੰਦਾ ਹੈਗਾ ਪੂਰਾ। ਕਰ ਦਿਓ ਬਾਈ ਸ਼ੇਅਰ। ਟਰੈਕਟਰ ਟਰਾਲੀਆਂ ਖੜੀਆਂ ਨੇ ਆਪਣੇ ਜ਼ਿਮੀਂਦਾਰ ਭਰਾਵਾਂ ਦੀਆਂ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਬਾਈ ਲਾਜ਼ਮੀ। ਚੰਗਾ, ਧੰਨਵਾਦ ਜੀ। ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਇੱਕ ਅੱਧੀ ਹੋਰ ਦਿਖਾ ਦਈਏ ਵੀਡੀਓ ਤੁਹਾਨੂੰ। ਇਹ ਮੱਝਾਂ ਨਵਾਉਣ ਦਾ ਖਾਸ ਪ੍ਰਬੰਧ ਆ ਮੰਡੀ ਦੇ ਵਿੱਚ, ਦੇਖ ਸਕਦੇ ਹੋ। ਖੇਲਾਂ ਭਰੀਆਂ ਪਈਆਂ ਪਾਣੀ ਦੇ ਨਾਲ, ਦੇਖ ਸਕਦੇ ਹੋ ਬਈ ਵੀਡੀਓ ਦੇ ਵਿੱਚ। ਕਿਆ ਬਾਤ ਹੈ ਜੀ। ਕਿਆ ਬਾਈ ਸਿਆ ਕਾਇਮਾ? ਕਿਹੜਾ ਪਿੰਡ ਆ ਬਾਈ ਦਾ? ਰਾਜਗੜ੍ਹ। ਰਾਜਗੜ੍ਹ ਤੋਂ ਬੜੇ ਆਏ ਨਾ ਉਹ ਮੁੰਡੇ ਵੀ ਰਾਜਗੜ੍ਹ। ਤੁਸੀਂ ਕਿਵੇਂ ਸੂਏ ਮੱਝ ਵੀਰੇ? ਤੀਜੇ। ਕੀ ਰੇਟ ਕਰਤਾ ਇਹਦਾ? ਇੱਕ ਤੀਹ। ਇਹਦਾ ਵੀ ਇੱਕ ਤੀਹ ਹੈ ਜੀ। ਲਓ ਜੀ, ਆਹ ਕੀ ਬੋਲ ਰਿਹਾ ਬਾਈ? ਵਿੰਡਾ ਬੋਲ ਰਿਹਾ, ਦੇਖੋ ਵਿੰਡਾ ਬੋਲ ਰਿਹਾ ਬਾਈ, ਵਿੰਡਾ ਧਨੌਲੇ ਦੀ ਮੰਡੀ ਦੇ ਵਿੱਚ। ਲਓ ਬਾਈ, ਦੇਖੋ ਬਾਈ ਕਿਵੇਂ ਬੈਠੇ। ਧਨੌਲੇ ਦੀ ਮੰਡੀ ਹੈ ਬਾਈ, ਧਨੌਲੇ ਦੀ ਮੰਡੀ ਹੈ, ਸਭ ਤੋਂ ਵੱਡੀ ਮੰਡੀ ਹੈ ਜੀ ਪੰਜਾਬ ਦੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਫੇਰ ਮਿਲਾਂਗੇ, ਓਨਾ ਚਿਰ ਦਿਓ ਜਾ ਦਾ ਧੰਨਵਾਦ, ਫੇਰ ਮਿਲਾਂਗੇ। ਓਕੇ ਬਾਈ। ਜੇ ਕਿਸੇ ਨੇ ਵੀਡੀਓ ਬਣਾਉਣੀ, ਆਪਣਾ ਫੋਨ ਨੰਬਰ ਹੈ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ। ਹਾਂਜੀ ਬਾਈ ਜੀ, ਤੁਹਾਨੂੰ ਵੀਡੀਓ ਕਿਵੇਂ ਲੱਗੀ ਬਾਈ ਜੀ? ਜੇ ਵਧੀਆ ਲੱਗੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆਪਣਾ YouTube channel Mr Dhaliwal ਛਿਹੱਤਰ ਛਿਹੱਤਰ ਨੂੰ ਬਾਈ ਜੀ ਸਬਸਕ੍ਰਾਈਬ ਕਰ ਦਿਓ। ਲਓ ਵੀ, ਫੇਰ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਓਨਾ ਚਿਰ ਦਿਓ ਇਜਾਜ਼ਤ ਬਾਈ ਜੀ, ਧੰਨਵਾਦ।